하나 नूर महल الدین ਪੈਦੇ ਪਿੰਡ ਸੁੰਨਰ ਕਲਾ ਵਿਖੇ ਕਿਸਾਨ ਰੇਸ਼ਮ ਸਿੰਘ ਉੱਪਰ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਇੱਕ ਨਜਾਇਜ਼ ਪਿਸਤਲ 32 ਬੋਰ ਇੱਕ ਮੈਗਜ਼ੀਨ ਅਤੇ 4 जिंदा ਰੌਂਗ ਦਿੱਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ ਇਸ ਗੱਲ ਦਾ ਖੁਲਾਸਾ ਡੀਐਸਪੀ ਨਕੋਦਰਵਲੋ ਕੀਤਾ ਗਿਆ ਹੈ ਕੁਲਵਿੰਦਰ ਸਿੰਘ ਵਿਰਕ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਨਕੋਦਰਜੀ ਦੀ ਅਗਵਾਈ ਹੇਠ ਇੰਸਪੈਕਟਰ ਪੁਸ਼ਪ ਬਾਲੀ ਇਨਚਾਰਜ ਸੀਆਈਏ ਸਤਾਫ ਅਤੇ ਹਰਨਾ ਨੂਰਮਨ ਜਿਲ੍ਹੀ ਪੁਲਿਸ ਵੱਲੋਂ ਪਿੰਡ ਸੁੰਨਰ ਕਲਾ ਵਿੱਚ ਹੋਏ ਗੋਲੀਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਕੁਲਵਿੰਦਰ ਸਿੰਘ ਵਿਰਕੋ ਪੁਲਿਸ ਕਪਤਾਨ ਸਬ ਡਿਵੀਜ਼ਨ ਨਕੋਦਰ ਜੀ ਨੇ ਦੱਸਿਆ ਕਿ ਮੁਰਦਾਈ ਰੇਸ਼ਮ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਪਿੰਡ ਸੁੰਨਰ ਕਲਾ ਤੇ ਨਾਮ ਨੂੰ ਵਿਅਕਤੀਆਂ ਵੱਲੋਂ ਉਸ ਨੂੰ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ ਗਈ ਸੀ। ਜਿਸ ਦਾ ਮੁੱਖ ਸਾਜ਼ਿਸ਼ਕਰਤਾ ਉਸ ਦਾ ਆਪਣਾ ਹੀ ਜਵਾਈ ਗੁਰਵਿੰਦਰ ਸਿੰਘ ਉਰਫ ਸਨੀ ਪੁੱਤਰ ਅਮਰਜੀਤ ਸਿੰਘ ਵਾਸੀ ਹੰਬੜਾ ਜ਼ਿਲ੍ਹਾ ਲੁਧਿਆਣਾ ਦੇ ਕਲਿਆਣ ਹੈ। ਜਿਸ ਨੇ ਆਪਣੇ ਚਾਚੇ ਦੇ ਮੁੰਡੇ ਨਾਲ ਰਲ ਕੇ ਅਤੇ ਉਸ ਦੇ ਸਾਥੀਆਂ ਨੂੰ ਨਾਲ ਲੈ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕੁਝ ਵਿੱਚ ਦੌਰਾਨ ਦੱਸਿਆ ਗਿਆ ਹੈ ਕਿ ਸਾਰੀ ਸਾਜ਼ਿਸ਼ ਮੇਰੇ ਵੱਲੋਂ ਕੜੀ ਗਈ ਸੀ ਅਤੇ ਇਸ ਵਾਰਦਾਤ ਨੂੰ ਅੰਜਾਮ ਮੇਰੇ ਚਾਚੇ ਸਰਬਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਸਰਹਾਲੀ ਕਲਾ ਜ਼ਿਲ੍ਹਾ ਤਰਨਤਾਰ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਉਸ ਦੇ ਸਹੁਰਾ ਰੇਸ਼ਮ ਸਿੰਘ ਨੂੰ ਮਾਰ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਸੀ ਦੋਸ਼ੀ ਵਿਅਕਤੀਆਂ ਵੱਲੋਂ ਵਰਤਿਆ ਪਿਸਟਲ ਬੱਤੀ ਬੋਰ ਮੈਗਜ਼ੀਨ ਅਤੇ ਚਾਰ ਰੌਂਦ ਜਿੰਦਾ ਮੋਟਰਸਾਈਕਲ ਬ੍ਰਾਹਮਤ ਕੀਤੇ ਗਏ ਹਨ ਜਿੱਥੇ ਇਸ ਕੇਸ ਨੂੰ ਸੁਲਝਾਉਣ ਵਿੱਚ ਸੀਆਈਏ ਸਟਾਫ ਦੀ ਅਮ ਭੂਮਿਕਾ ਰਹੀ ਹੈ ਉੱਥੇ ਹੀ ਨੂਰਮਹਿਲ ਪੁਲਿਸ ਇੱਕ ਸ਼ਰਾਬ ਦੇ ਕੇਸ ਵਿੱਚ ਲੋੜੀਂਦੇ ਅਣਪਛਾਤੇ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਲਗਾਤਾਰ ਅਸਫਲ ਚੱਲ ਰਹੀ ਹੈ ਅਤੇ ਆਏ ਦਿਨ ਲੁੱਟ ਖੋਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ ਅਤੇ ਸ਼ਹਿਰ ਵਾਸੀਆਂ ਦੀ ਜ਼ਿੰਦਗੀ ਨਰਕ ਬਣ ਗਈ ਹੈ ਅਰਸਲ ਰੂਰਪੰਦੇ ਵਿੱਚ ਪਿੰਡ ਸੁੰਨੜ ਕਲਾਂ ਦੇ ਵਿੱਚ ਜਿਹੜਾ ਗੋਲੀ ਚਲਾਉਣ ਦਾ ਮਾਮਲਾ ਸੀ ਉਹਦੇ ਵਿੱਚ ਹੁਣ ਤੱਕ ਕੀ ਅਪਡੇਟ ਹੈ ਦੇਖੋ ਜੀ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਲਾਸਟ ਸੰਡੇ ਵੀਰਤ ਜਿਹੜੀ ਸੀਗੀ ਇਹ ਲਾਸਟ ਮੰਡੇ ਸੌਰੀ ਲਾਸਟ ਮੰਡੇ 8 ਤਰੀਕ ਨੂੰ ਸਵੇਰ ਸਵੇਰ ਥਾਣੇ ਨੂੰ ਵੱਲ ਇਤਲਾਹ ਮਿਲੀ ਸੀ ਤੇ ਰੇਸ਼ਮ ਸਿੰਘ ਸਾਹਿਬ ਨਾਲ ਹਰੀਖ ਸਿੰਘ ਨਾਂ ਦਾ ਇੱਕ ਜ਼ਿੰਮੇਵਾਰ ਆ ਸੁੰਨੜ ਕਲਾਂ ਦਾ ਰਹਿਣ ਵਾਲਾ ਇਹ ਸਵੇਰੇ ਸਵੇਰੇ ਆਪਣੇ ਖੇਤਾਂ ਨੂੰ ਪਨੀਰੀ ਲੈਣ ਜਾ ਰਿਹਾ ਸੀ ਆਪਣੇ ਟਰੈਕਟਰ ਤੇ ਇਹਨੂੰ ਮੋਟਰ ਵਾਲੇ ਮੋੜ ਦੇ ਉੱਤੇ ਤਿੰਨ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਆਏ ਆ ਉਹਦੇ ਟਰੈਕਟਰ ਰੋਕ ਕੇ ਨੇ ਇਹਦੇ ਪੱਟ ਦੇ ਵਿੱਚ ਗੋਲੀ ਮਾਰ ਕੇ ਤੇ ਅੱਗੇ ਉਹ ਬੰਦਾਲੇ ਸਾਈਡੋਂ ਭੱਜ ਗਏ ਸੀ ਉਹ ਤਲਾਸ਼ ਮੇਨ ਤੋਂ ਬਾਅਦ ਸਾਡੇ ਜਿਹੜਾ ਥਾਣੇ ਨੂਰਮਹਿਲ ਦੇ ਵਿੱਚ ਅਸੀਂ ਮਕਦਮਾ ਦਰਜ ਕੀਤਾ ਮਕਦਮਾ ਦਰਜ ਕਰਨ ਤੋਂ ਬਾਅਦ ਸਾਡੇ ਸੀਨੀਅਰ ਅਫਸਰ ਜੀ ਨਾਲ ਵੀ ਸਾਡੇ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਡੀਐਸਪੀ ਡੀ ਸਾਹਿਬ ਸਾਰੇ ਮੌਕੇ ਤੇ ਆਏ ਆ ਸਾਰਿਆਂ ਨੇ ਜਿਹੜੀ ਆ ਗਾਈਡਲਾਈਨ ਜਾਰੀ ਕੀਤੀਆਂ ਸੀਆਈਏ ਇਨਸਪੈਕਟਰ ਦੀ ਟੀਮ ਲੱਗੀ ਸਾਡੇ ਐਸਐਚਓ ਸਾਹਿਬ ਦੀ ਟੀਮ ਲੱਗੀ ਆ ਸੀਆਈਏ ਦੀ ਟੀਮ ਨੇ ਸਾਡੀ ਲੋਕਲ ਟੀਮ ਨੇ ਮਿਲ ਕੇ ਮਿਹਨਤ ਕਰਕੇ ਇਹਦੇ ਵਿੱਚ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਸੀਸੀਟੀਵੀ ਕੈਮਰੇ ਫੁਟੇਜ ਇਕੱਠੀ ਕੀਤੀ ਹੋਰ ਜੋ ਆਪਣੀ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਉਹ ਤੋਂ ਬਾਅਦ ਇਹ ਜਿਹੜਾ ਕੇਸ ਪੀਸ ਕੀਤਾ ਆ ਇਹ ਕੇਸ ਦੇ ਵਿੱਚ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਵੀ ਇਹ ਜਿਹੜਾ ਬਜ਼ੁਰਗ ਰੇਸ਼ਮ ਸਿੰਘ ਆ ਜਿਹਦੇ ਗੋਲੀ ਲੱਗੀ ਸੀ ਇਹਦਾ ਇੱਕ ਬੇਟਾ ਸੀ ਜਿਹਦੀ ਕੋਈ 2-3 ਸਾਲ ਪਹਿਲਾਂ ਐਕਸੀਡੈਂਟ ਨਾਲ ਮੌਤ ਹੋ ਗਈ ਸੀ ਐਟ ਪ੍ਰੈਜ਼ੈਂਟ ਇਹਦੀ ਇੱਕ ਬੇਟੀ ਆ ਜਿਹੜੀ ਕਿ ਹੰਬੜਾ ਪਿੰਡ ਦੇ ਵਿੱਚ ਵਿਆਹੀ ਹੋਈ ਸੀ ਉਸ ਦੇ ਘਰ ਵਾਲੇ ਦਾ ਨਾਮ ਗੁਰਵਿੰਦਰ ਸਿੰਘ ਸੀ ਇਹ ਜਿਹੜਾ ਇੰਸੀਡੈਂਟ ਆ ਇਹ ਗੁਰਵਿੰਦਰ ਸਿੰਘ ਨੇ ਕਰਵਾਇਆ ਸੀ ਕਿਉਂਕਿ ਗੁਰਵਿੰਦਰ ਸਿੰਘ ਇਹ ਮਹਿਸੂਸ ਕਰਦਾ ਸੀ ਕਿ ਉਸ ਦੀ ਜਿਹੜੀ ਆਪਣੀ ਵਾਈਫ ਆ ਉਹ ਜ਼ਿਆਦਾਤਰ ਸਮਾਂ ਆਪਣੇ ਪਿਤਾ ਜੀ ਕੋਲ ਰਹਿੰਦੀ ਆ ਜਿਸ ਕਰਕੇ ਉਹਦੀ ਫੈਮਿਲੀ ਲਾਈਫ ਡਿਸਟਰਬ ਹੋ ਰਹੀ ਆ ਤੇ ਆਪਣੇ ਪਿਤਾ ਜੀ ਨੂੰ ਉਹਨੂੰ ਥੋੜਾ ਜਿਹਾ ਸਬਕ ਸਿਖਾਉਣ ਦੀ ਖਾਤਰ ਉਹਨੇ ਇਹ ਇੰਸੀਡੈਂਟ ਜਿਹੜਾ ਗੁਰਵਿੰਦਰ ਸਿੰਘ ਆ ਇਹ ਪਿੱਛੋਂ ਮੂਲ ਰੂਪ ਦੇ ਵਿੱਚ ਸਰਹਿਆੜੀ ਖਾਲਾ ਜਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਆ ਇੰਨੇ ਇੱਥੇ ਹੰਬੜਾ ਆ ਕੇ ਜਮ ਖੋਲਿਆ ਹੋਇਆ ਆ ਪਿਛਲੇ 12 ਸਾਲ ਤੋਂ ਇੱਥੇ ਇਹ ਰਹਿ ਰਿਹਾ ਆ ਇੰਨੇ ਆਪਣੇ ਚਾਚੇ ਸਰਬਜੀਤ ਸਿੰਘ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਨਾਲ ਮਿਲ ਕੇ ਇਹ ਤਿੰਨ ਜਿਹੜੇ ਆ ਸਰਬਜੀਤ ਸਿੰਘ ਇਹਦਾ ਸਗਾ ਚਾਚਾ ਆ ਉਹ ਆਪਣੇ ਨਾਲ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਜਿਹੜੇ ਵੀ ਤਰਨਤਾਰਨ ਸਰਹਿਆੜੀ ਤੇ ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੈ ਕੇ ਆਇਆ ਸੀ ਜੋ ਬਲਦੇਵ ਸਿੰਘ ਨੇ ਉੱਤਰ ਕੇ ਇਹਦੇ ਪੱਟੇ ਦੇ ਵਿੱਚ ਜਿਹੜਾ ਆ ਨਜਾਇਜ਼ ਪਿਸਤਲ ਨਾਲ ਗੋਲੀ ਮਾਰਤੀ ਸੀ ਉਹ ਜਿਹੜਾ ਦਰਾਂਦੇ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਇਆ ਹੀ ਆ ਕਿ ਉਹ ਪਿਸਤਲ ਜਿਹੜਾ ਇਹਨਾਂ ਨੂੰ ਰੇਸ਼ਮ ਸਿੰਘ ਤੇ ਬਲਜੀਤ ਸਿੰਘ ਨਾਂ ਦੇ ਦੋ ਨੌਜਵਾਨ ਜੋ ਵੀ ਉੱਥੇ ਸਰੀਹਾੜੀ ਤੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ ਉਹਨੇ ਪ੍ਰੋਵਾਈਡ ਕਰਾਇਆ ਸੀ ਉਹ ਵੀ ਅਰੈਸਟ ਕਰ ਲਿਆ ਆ ਤੇ ਪਿਸਤਲ ਵੀ ਰਿਕਵਰ ਕਰ ਲਿਆ ਆ ਤਕਰੀਬਨ ਹੁਣ ਸਾਰੀ ਜਿਹੜੀ ਆ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਆ ਇਹ ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਦੇ ਦ샨ਦਰ ਪੇਸ਼ ਤੇ ਸਾਡੇ ਲੋਕਲ ਐਸਐਚਓ ਸਾਹਿਬ ਨੇ ਸਾਡੇ ਸੀਆਈਏ ਇਨਚਾਰਜ ਨੇ ਸਾਡੀ ਸੀਆਈਏ ਟੀਮ ਨੇ ਬਹੁਤ ਮਿਹਨਤ ਕਰਕੇ ਕੇਸ ਪੇਸ ਕੀਤਾ ਹੈ ਸਰ ਜਿਹੜੇ ਬੰਦੇ ਫੜੇ ਹੈਗੇ ਇਹਨਾਂ ਤੇ ਪਹਿਲਾਂ ਵੀ ਕੋਈ ਕ੍ਰਿਮినਲ ਰਿਪੋਰਟ ਹੈਗੀ ਹੈ ਇਹਨਾਂ ਦੀ ਇਹ ਬ੍ਰਦਰ ਮੈਟਰ ਉਹ ਕੋਡ ਹੈ ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਹੁਣ ਤੱਕ ਕਿੰਨੇ ਬੰਦੇ ਅਰੈਸਟ ਹੋ ਚੁੱਕੇ ਹੁਣ ਤੱਕ 6 ਬੰਦੇ ਅਰੈਸਟ ਹੋ ਚੁੱਕੇ ਟੋਟਲ ਹੋਏ ਕਿੰਨੇ ਚੁਟ ਹੈ ਟੀਮ ਦੇ ਇਹਦੇ ਵਿੱਚ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਪਿਸਟਲ ਪਿੱਛੋਂ ਕਿੱਥੋਂ ਆਇਆ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਕੋਈ ਹੋਰ ਅਕਿਊਬ ਨਾਮਿਨੇਟ ਹੋਊਗਾ ਤਾਂ ਉਹਨੂੰ ਵੀ ਅਰੈਸਟ ਕੀਤਾ ਜਾਵੇਗਾ ਇਸਾਰੇ ਇੱਕ ਇੱਕ ਟਰੇਲੂ ਪ੍ਰੋਬਲਮ ਕੈਸਟ ਦੇ ਆ ਜਾਂ ਇੱਕ ਕ੍ਰਿਮਨ ਬਿਰਤੀ ਦੇ ਨਹੀਂ ਟਰੇਲੂ ਪ੍ਰੋਬਲਮ ਉਹ ਬੰਦਾ ਇਹ ਮਹਿਸੂਸ ਕਰਦਾ ਸੀ ਗੁਰਵਿੰਦਰ ਸਿੰਘ ਵੀ ਜਿਵੇਂ ਹੁਣ ਵੀ ਇਹ ਗੱਲ ਸਾਹਮਣੇ ਆਈ ਸੀ ਵੀ ਉਹਦੀ ਵਾਈਫ ਜਿਹੜੀ ਪਿਛਲੇ 1 ਮਹੀਨੇ ਤੋਂ ਆਪਣੇ ਫੇਕੇ ਪਿੰਡ ਆ ਕੇ ਬੈਠੀ ਹੋਈ ਆ ਉਹ ਇਹ ਬੰਦਾ ਮਹਿਸੂਸ ਕਰਦਾ ਸੀ ਵੀ ਉਹਦੀ ਜਿਹੜੀ ਵਾਈਫ ਉਹਨੂੰ ਪ੍ਰੋਪਰ ਟਾਈਮ ਨਾ ਦੇ ਕੇ ਆਪਣੇ ਪਿਤਾ ਨੂੰ ਜ਼ਿਆਦਾ ਟਾਈਮ ਦੇ ਰਹੀ ਆ ਜਿਸ ਕਰਕੇ ਜਿਹੜੀ ਉਹਦੀ ਮੈਰਿਡ ਲਾਈਫ ਆ ਡਿਸਟਰਬ ਹੋ ਰਹੀ ਆ ਸਰ ਗੁਰਵਿੰਦਰ ਸਿੰਘ ਦਾ ਕੋਈ ਰਿਪੋਰਟ ਪੁਰਾਣਾ ਇਦਾਂ ਦਾ ਹੈ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਜੀ ਨਹੀਂ ਕੋਈ ਰਿਕਾਰਡ ਨਹੀਂ ਜਿੰਮ ਚਲਾਉਂਦਾ ਹਾਂ ਬੜਾ ਬੁਢਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਰ ਇਸ ਘਟਨਾ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਦੇਖੋ ਬ੍ਰਦਰ ਇਹ ਤਾਂ ਜਿਹੜੀ ਘਟਨਾ ਇੱਕ ਪਰਿਵਾਰਿਕ ਕਾਰਨਾ ਕਾਰਨ ਹੋਈ ਆ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਲੈਂਗਜ ਦਾ ਚਲੋ ਗੋਲੀ ਮਾਰਨ ਵਾਲਾ ਹੈਗਾ ਆ ਆਮ ਪਬਲਿਕ ਨੂੰ ਤਾਂ ਇਹ ਹੈ ਵੀ ਆਪਣੇ ਜਿਹੜੇ ਇਹਦੇ ਵਿੱਚ ਤਾਂ ਫੈਮਿਲੀ ਮੈਟਰ ਇਨਵੋਲ ਹੋ ਗਿਆ ਇਹਦੇ ਵਿੱਚ ਕਿਸੇ ਦਿਨ ਵੀ ਹੋਰ ਤਾਂ ਕੋਈ ਹੈ ਨਹੀਂਗੀ ਆਮ ਪਰ ਲੋਕਾਂ ਨੂੰ ਇਹ ਹੈ ਵੀ ਜੇ ਕੋਈ ਆਸ-ਪਾਸੇ ਤੁਹਾਨੂੰ ਜਿੱਦਾਂ ਇਹ ਬੰਦੇ ਹੌਣ ਤੰਤੰ ਤੋਂ ਆਏ ਸੀ ਅਣਜਾਣ ਬੰਦੇ ਸੀ ਥੋੜੀ ਦੇਰ ਇੱਥੇ ਰਹੇ ਵੀ ਹੋਗੇ ਕਿ ਜੇ ਕੋਈ ਆਲੇ-ਪਾਲੇ ਅਣਜਾਣ ਬੰਦੇ ਦੀ ਤੇ ਲੋਕਲ ਪੁਲਿਸ ਨੂੰ ਨਾਲ ਇਤਲਾਹਤ ਹੋ ਲੋਕਲ ਪੁਲਿਸ ਉਹਨਾਂ ਵੈਰੀਫਾਈ ਕਰੂਗੀ ਇਹ ਬੰਦੇ ਬਾਹਲ ਏਰੀਆ ਦੇ ਇੱਥੇ ਆ ਕੇ ਕੀ ਕਰ ਰਹੇ ਕਿ ਸਰ ਇਹਨਾਂ ਨੂੰ ਫੜਿਆ ਕਿਸ ਤਰ੍ਹਾਂ ਗਿਆ ਕੋਈ ਸੀਸੀਟੀਵੀ ਡੈਮ ਰੈਕ ਵਾਲਾ ਦਿੱਕੇ ਦੇਖੋ ਜੀ ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਦੋਵੇਂ ਟੀਮਾਂ ਸੀਆਈਏ ਦੀ ਟੀਮ ਸਾਡੇ ਐਸਐਚਓ ਸਾਹਿਬ ਦੀ ਟੀਮ ਲਗਾਤਾਰ ਸੀਸੀਟੀਵੀ ਕੈਮਰੇ ਟੈਕਨੀਕਲ ਐਵਿਡੈਂਸ ਹਿਊਮਨ ਇੰਟੈਲੀਜੈਂਸ ਸਾਰੀ ਇਕੱਠੀ ਕਰਨ ਤੋਂ ਬਾਅਦ ਜਿਹੜੀ ਆਉਟਪੁੱਟ ਸਾਹਮਣੇ ਆਈ ਉਹਦੇ ਆਧਾਰ ਤੇ ਇਹਨਾਂ ਨੂੰ ਅਰੈਸਟ ਕੀਤਾ